ਜਦੋਂ ਵੀ ਕਦੇ ਐਂਬੂਲੈਂਸ ਆਉਂਦੀ ਹੋਵੇ ਤਾਂ ਉਸ ਨੂੰ ਸਾਈਡ ਜ਼ਰੂਰ ਦੇ ਦਿਓ। ਤੁਸੀਂ ਐਂਬੂਲੈਂਸ ਆਉਂਦੀ ਵੇਖ ਰਹੇ ਹੋ, ਆਹ ਐਂਬੂਲੈਂਸ ਪੂਰੀ ਸਪੀਡ ਵਿੱਚ ਆ ਰਹੀ ਆ, ਕਿਉਂਕਿ ਇਸ ਦੇ ਵਿੱਚ ਇੱਕ ਮਰੀਜ਼ ਹੈ। ਇੱਕ ਮਰੀਜ਼ ਨੂੰ ਬਚਾਉਣਾ, ਲੇਕਿਨ ਅੱਗੇ ਜੋ ਬੈਠੇ ਨੇ, ਅੱਗੇ ਜੋ ਸਾਹਮਣੇ ਕੁਰਸੀਆਂ ਡਾਹ ਕੇ ਕਈ ਵਾਰ ਲੋਕ ਬੈਠੇ ਹੁੰਦੇ ਆ ਦੀਵਾਰ ਦੇ ਨਾਲ, ਉਹਨਾਂ ਦਾ ਕੀ ਬਣਨਾ ਹੈ? ਉਹਨਾਂ ਨੂੰ ਸੇਫ ਕੌਣ ਕਰੇਗਾ? ਉਹਨਾਂ ਨੂੰ ਕੌਣ ਬਚਾਏਗਾ? ਔਰ ਐਂਬੂਲੈਂਸ ਆਉਂਦੀ ਤਾਂ ਤੁਸੀਂ ਵੇਖ ਲਈ, ਐਂਬੂਲੈਂਸ ਆਉਂਦੀ ਆ ਪੂਰੀ ਸਪੀਡ ਦੇ ਵਿੱਚ, ਤਾਂ ਜਦੋਂ ਸਪੀਡ ਜ਼ਿਆਦਾ ਹੁੰਦੀ ਆ ਤਾਂ ਫਿਰ ਐਂਬੂਲੈਂਸ ਵਾਲੇ ਨੇ ਇੱਕ ਮਰੀਜ਼ ਨੂੰ ਬਚਾਉਣਾ ਹੁੰਦਾ, ਸਿਰਫ ਇੱਕ ਮਰੀਜ਼ ਜੋ ਐਂਬੂਲੈਂਸ ਦੇ ਅੰਦਰ ਹੈ। ਬਹੁਤ ਵਧੀਆ ਗੱਲ ਹੈ ਕਿ ਲੋਕਾਂ ਨੂੰ ਕੋਲੇ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਐਂਬੂਲੈਂਸ ਆਉਂਦੀ ਹੋਵੇ ਤਾਂ ਉਸੇ ਵੇਲੇ ਸਾਈਡ ਦੇ ਦਿਓ, ਚਾਹੇ ਤੁਸੀਂ ਗੱਡੀ ਤੇ ਹੋਵੋ ਜਾਂ ਆਮ ਖੜੇ ਹੋਵੋ, ਪਬਲਿਕ ਕਿਤੇ ਖੜੀ ਹੋਵੇ, ਜਦੋਂ ਐਂਬੂਲੈਂਸ ਹੂਟਰ ਮਾਰਦੀ ਆਉਂਦੀ ਆ ਤਾਂ ਬਿਲਕੁਲ ਸੇਫ ਹੋ ਜਾਓ, ਸਾਈਡ ਤੇ ਹੋ ਜਾਓ, ਬਿਲਕੁਲ ਸਾਈਡ ਦੇ ਦਿਓ, ਕਿਉਂਕਿ ਮਰੀਜ਼ ਦੀ ਜਾਨ ਬਹੁਤ ਕੀਮਤੀ ਹੈ, ਉਸ ਦੀ ਜਾਨ ਬਚਾਉਣੀ ਬਹੁਤ ਕੀਮਤੀ ਹੈ। ਔਰ ਇਸ ਕਰਕੇ ਐਂਬੂਲੈਂਸ ਦੇ ਕਾਨੂੰਨ ਥੋੜੇ ਅਲੱਗ ਹੈ। ਇਸ ਕਰਕੇ ਦੱਸ ਦਈਏ ਕਿ ਜਦੋਂ ਐਂਬੂਲੈਂਸ ਆਉਂਦੀ ਆ, ਲੋਕ ਸਾਈਡ ਤੇ ਹੋ ਜਾਂਦੇ ਆ, ਪੁਲਿਸ ਵੀ ਖੜੀ ਹੋਵੇ ਤਾਂ ਸਾਈਡ ਤੇ ਹੋ ਜਾਂਦੀ ਆ। ਹਰ ਇੱਕ ਬੰਦੇ ਨੂੰ, ਹਰ ਨਾਗਰਿਕ ਨੂੰ ਅਧਿਕਾਰ ਹੈ ਕਿ ਸਾਈਡ ਤੇ ਹੋਣਾ। ਐਂਬੂਲੈਂਸ ਦੇ ਅਧਿਕਾਰਾਂ ਦੇ ਉੱਤੋਂ ਕੋਈ ਵੀ ਬੰਦਾ ਚੈਲੰਜ ਨਹੀਂ ਕਰ ਸਕਦਾ। ਤਾਂ ਐਂਬੂਲੈਂਸ ਜਦੋਂ ਆਉਂਦੀ ਆ ਤਾਂ ਸਾਈਡ ਤੇ ਹੋ ਜਾਂਦਾ, ਲੇਕਿਨ ਉਸ ਦੇ ਵਿੱਚ ਮਰੀਜ਼ ਸਿਰਫ ਇੱਕ। ਤਾਂ ਆ ਜੋ ਅੱਗੇ ਬੈਠੇ ਚੇਅਰਾਂ ਲਗਾ ਕੇ, ਤਾਂ ਇੰਨੀ ਵੀ ਸਪੀਡ ਹੋਣੀ ਐਂਬੂਲੈਂਸ ਦੀ, ਕੀ ਇਹ ਸਹੀ ਆ? ਆ ਜਿੰਨੀ ਸਪੀਡ ਐਂਬੂਲੈਂਸ ਦੀ ਸੀ, ਉਸ ਦੇ ਅੱਗੇ ਕਿੰਨੇ ਲੋਕ ਕੁਰਸੀਆਂ ਡਾਹ ਕੇ ਬੈਠੇ ਹੋਣਗੇ। ਕਈ ਵਾਰ ਤੁਸੀਂ ਹਸਪੀਟਲ ਵਿੱਚ ਵੇਖਿਆ, ਸਾਹਮਣੇ ਬੰਨੇ ਵੀ ਕਈ ਮਰੀਜ਼ ਬੈਠੇ ਹੁੰਦੇ ਆ, ਕਈ ਮਰੀਜ਼ਾਂ ਦੇ ਨਾਲ ਆਏ ਰਿਸ਼ਤੇਦਾਰ ਵੀ ਬੈਠੇ ਆ, ਕੋਈ ਰੋਟੀ ਖਾ ਰਿਹਾ, ਕੋਈ ਕੁਝ ਕਰ ਰਿਹਾ। ਲੇਕਿਨ ਹਸਪੀਟਲ ਦੇ ਅੰਦਰ ਕੀ ਐਂਬੂਲੈਂਸ ਦੀ ਸਪੀਡ ਇੰਨੀ ਹੋਣੀ ਚਾਹੀਦੀ ਹੈ? ਸੜਕ ਉੱਤੇ ਤਾਂ ਅਸੀਂ ਮੰਨਿਆ, ਰੋਡ ਤੇ ਤਾਂ ਅਸੀਂ ਮੰਨ ਲਿਆ ਕਿ ਸਪੀਡ ਜ਼ਿਆਦਾ ਹੈ, ਹਸਪੀਟਲ ਦੇ ਅੰਦਰ ਵੜਦਿਆਂ ਵੀ ਇੰਨੀ ਸਪੀਡ? ਇਸ ਸਪੀਡ ਦੇ ਨਾਲ ਅੱਗੇ ਪਤਾ ਨਹੀਂ ਕੋਈ ਬੈਠਾ ਜਾਂ ਨਹੀਂ ਬੈਠਾ। ਅਗਰ ਕੋਈ ਅੱਗੇ ਬੈਠਾ ਹੋਇਆ ਚੇਅਰਾਂ ਤੇ ਤਾਂ ਉਹ ਤਾਂ ਨਹੀਂ ਬਚੇ ਹੋਣਗੇ। ਲੇਕਿਨ ਤੁਸੀਂ ਦੱਸ ਦਿਓ ਕਿ ਇਸ ਦੇ ਵਿੱਚ ਇਹ ਕੀ ਕਾਰਨ ਹੈ ਕਿ ਹਸਪੀਟਲ ਦੇ ਅੰਦਰ ਵੀ ਫੁੱਲ ਸਪੀਡ, ਹਸਪੀਟਲ ਦੇ ਬਾਹਰ ਵੀ ਫੁੱਲ ਸਪੀਡ? ਠੀਕ ਹੈ, ਤੁਸੀਂ ਮਰੀਜ਼ ਲੈ ਕੇ ਜਾ ਰਹੇ ਹੋ, ਆ ਰਹੇ ਹੋ, ਸਾਰੇ ਲੋਕਾਂ ਨੂੰ ਇੱਕ ਕਾਨੂੰਨ ਵੱਲੋਂ ਹਦਾਇਤ ਹੈ ਕਿ ਐਂਬੂਲੈਂਸ ਨੂੰ ਸਾਈਡ ਬਹੁਤ ਜ਼ਰੂਰੀ ਹੈ, ਪਰ ਹਸਪੀਟਲ ਦੇ ਅੰਦਰ ਆ ਕੇ ਵੀ ਇੰਨੀ ਸਪੀਡ, ਜੇ ਬ੍ਰੇਕ ਨਹੀਂ ਲੱਗੀ ਜਾਂ ਕੀ ਕਾਰਨ ਕੀ ਬਣ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਵੀਡੀਓ ਵਾਇਰਲ ਹੋ ਰਹੀ ਆ, ਇਸ ਦੇ ਬਾਰੇ ਦੱਸ ਦਈਏ ਕਿ ਤੁਹਾਨੂੰ ਪੂਰੀਆਂ ਗੱਲਾਂ ਵੀ ਸੁਣਾਉਂਦੇ ਆ, ਤੁਸੀਂ ਆਪੇ ਮਾਮਲਾ ਪੂਰਾ ਵੀ ਵੇਖ ਲੈਣਾ ਹੈ ਕਿ ਬਣਿਆ ਕੀ ਹੋਵੇਗਾ। ਅੰਦਾਜ਼ਾ ਤੁਸੀਂ ਆਪੇ ਲਗਾਉਣਾ ਹੈ ਕਿ ਬਣਿਆ ਕੀ ਹੈ। ਐਂਬੂਲੈਂਸ ਜੇ ਤੁਸੀਂ ਚਲਾਉਂਦੇ ਹੋ ਤਾਂ ਹੈ ਤਾਂ ਉਹ ਵੀ ਗੱਡੀ ਹੈ, ਜੇ ਤੁਸੀਂ ਆਪਣੀ ਕਾਰ ਚਲਾਉਂਦੇ ਹੋ ਉਹ ਵੀ ਗੱਡੀ ਹੈ, ਜੇ ਤੁਸੀਂ ਆਪਣਾ ਟਰੱਕ ਜਾਂ ਬੱਸ ਚਲਾਉਂਦੇ ਹੋ ਉਹ ਵੀ ਗੱਡੀ। ਲੇਕਿਨ ਐਂਬੂਲੈਂਸ ਜਿਹੜੀ ਆ, ਉਸ ਨੂੰ ਕੰਟਰੋਲ ਕਰਨਾ ਵੀ ਤੁਸੀਂ ਸਿੱਖਣਾ ਹੈ। ਜੋ ਐਂਬੂਲੈਂਸ ਦੇ ਡਰਾਈਵਰ ਨੇ, ਉਹਨਾਂ ਨੂੰ ਬੇਨਤੀ ਆ ਕਿ ਐਂਬੂਲੈਂਸਾਂ ਨੂੰ ਕੰਟਰੋਲ ਨਾਲ ਚਲਾਓ।
ਤੇਜ਼ ਚਲਾਓ, ਫਾਸਟ ਚਲਾਓ, ਜ਼ਰੂਰੀ ਥੋੜ੍ਹੀ ਆ ਕਿ ਤੁਸੀਂ ਖੱਡਾ ਵੀ ਨਾ ਵੇਖੋ, ਜ਼ਰੂਰੀ ਥੋੜ੍ਹੀ ਆ ਤੁਸੀਂ ਅੱਗੇ ਕੰਧ ਨਾ ਵੇਖੋ, ਇਹ ਜ਼ਰੂਰੀ ਥੋੜ੍ਹੀ ਆ ਕਿ ਤੁਸੀਂ ਅੱਗੇ ਲੋਕ ਖੜ੍ਹੇ ਵੀ ਨਾ ਵੇਖੋ। ਇਹ ਤਾਂ ਵੇਖਣਾ ਹੀ ਪਵੇਗਾ। ਇੱਥੇ ਇਸ ਦੀ ਗਲਤੀ ਹੋਈ ਆ ਤਾਂ ਜਿਸ ਦੇ ਉੱਤੇ ਅਸੀਂ ਕਿੰਤੂ ਪਰੰਤੂ ਕਰ ਰਹੇ ਹਾਂ। ਅਗਰ ਇਹ ਥੋੜ੍ਹਾ ਜਿਹਾ ਇੱਥੇ ਆ ਕੇ ਸਲੋ ਕਰ ਲੈਂਦਾ, ਜੇ ਅੱਗੇ ਕੋਈ ਮਰੀਜ਼ ਲੰਘ ਰਿਹਾ ਹੁੰਦਾ ਪੈਦਲ, ਕਈ ਵਾਰ ਮਰੀਜ਼ ਆਪਣੇ ਤਰੀਕੇ ਨਾਲ, ਕੋਈ ਇੱਧਰ ਕੰਟੀਨ ਹੈ, ਕੋਈ ਉੱਧਰ ਕਮਰਾ ਹੈ, ਕੋਈ ਕਿਸ ਤਰ੍ਹਾਂ ਵੀ ਆਵਾਜਾਈ ਹੁੰਦੀ ਹੈ, ਉਹ ਮਰੀਜ਼ ਨੇ ਕੀ ਉੱਡ ਕੇ ਪਰੇ ਹੋ ਜਾਣਾ? ਇਹ ਤਾਂ ਵੇਖਣਾ ਉਸ ਦਾ ਫਰਜ਼ ਸੀ। ਔਰ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਐਂਬੂਲੈਂਸ ਵਾਲੇ ਨੇ ਕੀ ਕੀਤਾ, ਇੰਨੀ ਸਪੀਡ ਦੇ ਵਿੱਚ ਹਸਪੀਟਲ ਦੇ ਅੰਦਰ ਵੜਨਾ ਔਰ ਆਪਣੇ ਹੀ ਹਸਪੀਟਲ ਦੇ ਵਿੱਚ, ਤੇ ਕਿੰਨੀ ਵੱਡੀ ਗਲਤੀ ਹੈ। ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਐਂਬੂਲੈਂਸ ਵਾਲੇ ਦੀ ਗਲਤੀ ਹੈ ਜਾਂ ਨਹੀਂ ਹੈ, ਸਪੀਡ ਓਵਰ ਹੈ ਜਾਂ ਨਹੀਂ ਹੈ? ਇਸ ਬਾਰੇ ਕਮੈਂਟ ਜ਼ਰੂਰ ਕਰੋ ਤੁਸੀਂ। ਔਰ ਫਿਰ ਤੁਹਾਨੂੰ ਦੱਸ ਦਈਏ ਕਿ ਪਿੱਛੇ ਤੁਸੀਂ ਵੀਡੀਓ ਪੂਰੀ ਕਲੀਅਰ ਵੀ ਵੇਖਣੀ ਹੈ, ਕਿੱਥੋਂ ਦੀ ਵੀਡੀਓ ਹੈ ਔਰ ਕੀ ਹੋ ਰਿਹਾ, ਪੂਰੀ ਗੱਲਬਾਤ, ਪੁਲਿਸ ਕਿੰਨੀ ਹੈ, ਸਾਰਾ ਕੁਝ ਵੇਖਣਾ। ਔਰ ਫਿਰ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਡਰਾਈਵਰਾਂ ਨੂੰ ਥੋੜ੍ਹਾ ਜਿਹਾ ਸਮੇਂ ਨਾਲ ਸਪੀਡ ਬਣਾਓ ਤੇ ਸਮੇਂ ਨਾਲ ਸਲੋ ਹੋ ਜਾਓ। ਬਸ ਇਹਦੇ ਬਾਰੇ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
अरे, ब्रेक तो कर। अरे, बीच में फिरो।
अरे, ब्रेक तो कर।